ਦੇਖਿਆ ਹੀ ਹੈ ਕਿ ਜਿਵੇਂ ਹੁਣ ਆਹ ਪਾਣੀ ਹੈ ਕਾਫੀ ਗੰਦਾ ਆ, ਹਨਾ, ਕਿਹੜੀਆਂ ਪ੍ਰੋਬਲਮਸ ਜ਼ਿਆਦਾ ਆ ਰਹੀਆਂ ਨੇ?
ਜੀ, ਬਹੁਤ ਗੰਦਾ ਪਾਣੀ ਹੈ ਜੀ। ਸਾਨੂੰ 10 ਸਾਲ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀਆਂ ਜੀ। ਇਹ ਨਹਿਰ ਦੇ ਥੱਲੇ ਦੀ ਰਿਸ ਕੇ ਪਾਣੀ ਸਾਰਾ ਮੇਰੇ ਖੇਤ ਦੇ ਵਿੱਚ ਆ ਰਿਹਾ ਤੇ ਮੇਰੀ ਫਸਲ ਖਰਾਬ ਹੋ ਰਹੀ ਹੈ। ਨਿਰਾ ਪੂਰਾ ਬਿਮਾਰੀਆਂ ਦਾ ਘਰ ਇਹੀ। ਅਸੀਂ ਚਾਰਾ ਪਸ਼ੂਆਂ ਨੂੰ ਪਾਉਣਾ, ਜਦੋਂ ਪਸ਼ੂਆਂ ਨੇ ਖਾਣਾ ਹੈ, ਇਹ ਬਿਮਾਰੀ ਦਾ ਘਰ ਹੈ ਜੀ।
ਸਰਕਾਰ ਨਾਲ ਜਾਂ ਕਿਸੇ ਹੋਰ ਲੀਡਰ ਨਾਲ ਮੀਟਿੰਗ ਜਾਂ ਗੱਲਬਾਤ ਹੋਈ ਹੈ?
ਬਹੁਤ ਜ਼ਿਆਦਾ ਮੀਟਿੰਗਾਂ ਹੋਈਆਂ ਜੀ। ਇੱਥੇ ਪੱਤਰਕਾਰ ਵੀ ਬਹੁਤ ਆਏ, ਬਹੁਤ ਭਰਾ ਆਏ, ਬਹੁਤ ਨੇ ਇੰਟਰਵਿਊਆਂ ਵੀ ਕਰੀਆਂ ਜੀ। ਖਰੜ ਔਰ ਮੋਹਾਲੀ ਜਿਹੜੀ ਕੈਬਨਿਟ ਮੰਤਰੀ ਆ ਆਪਣੇ ਗਗਨ ਅਮਲੋਈ, ਅਸੀਂ ਉਹਨਾਂ ਕੋਲ ਜਾ ਕੇ ਵੀ ਇਹਦੇ ਬਾਰੇ ਬੇਨਤੀ ਕਰੀ, ਪਰ ਉਹਨਾਂ ਨੇ ਵੀ ਸਾਡੀ ਕੋਈ ਬਾਂਹ ਨਹੀਂ ਫੜੀ। ਕਿਸੇ ਨੇ ਨਹੀਂ ਸੋਚਿਆ ਵੀ ਇਹ ਪੰਜਾਬ ਦਾ ਮਸਲਾ ਹੈ। ਘੱਟੋ ਘੱਟ 40 ਪਿੰਡਾਂ ਦੀ ਧਰਤੀ ਨੂੰ ਇਹ ਗੰਦਾ ਕਰ ਰਿਹਾ, 40 ਪਿੰਡਾਂ 'ਚ ਰੋਗ ਆ ਰਹੇ ਨਾ ਉਹ ਸੜਕਾਂ ਤੇ ਮਿੱਟੀ ਪਈ। ਸਾਡੇ ਇੱਥੇ ਚਰਨਜੀਤ ਚੰਨੀ ਆਮ ਦੇ MLA ਆ, ਉਹਨਾਂ ਨੇ ਵੀ ਜਿੱਦਣ ਦੀ ਸਰਕਾਰ ਬਣੀ ਸਾਡੇ ਪਿੰਡਾਂ ਜਾ ਕੇ ਸਾਡਾ ਹੱਲ ਨਹੀਂ ਪੁੱਛਿਆ।
SYL ਦਾ ਮੁੱਦਾ ਜਿਹੜਾ ਕਿ ਤੁਸੀਂ ਦੇਖਿਆ ਹੀ ਕਿ ਕਾਫੀ ਗੰਭੀਰ ਮੁੱਦਾ ਹੈ ਪੰਜਾਬ ਦੇ ਵਿੱਚ, ਪਰ ਉਹ ਕਿਤੇ ਨਾ ਕਿਤੇ ਜਦ ਦੇਖਣ ਨੂੰ ਨਹਿਰ ਮਿਲਦੀ ਹੈ ਤਾਂ ਉਹ ਪਾਣੀ ਵੀ ਗੰਦਾ ਦਿਖ ਰਿਹਾ ਹੈ ਤੇ ਇੱਥੇ ਕਿਤੇ ਨਾ ਕਿਤੇ ਕਿਸਾਨ ਵੀਰਾਂ ਨੂੰ ਵੀ ਕਾਫੀ ਨੁਕਸਾਨ ਪਹੁੰਚ ਰਿਹਾ ਹੈ ਤੇ ਉੱਥੇ ਉਹਨਾਂ ਦੀ ਫਸਲਾਂ ਵੀ ਖਰਾਬ ਹੋ ਰਹੀਆਂ ਨੇ। ਅੱਜ ਉੱਥੇ ਹੀ ਆਪਾਂ ਕਿਸਾਨ ਵੀਰ ਵੀ ਅੱਜ ਸਾਡੇ ਨਾਲ ਜੁੜੇ ਨੇ ਤੇ ਉਹਨਾਂ ਨਾਲ ਇਸ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਮੈਡਮ ਜੀ।
ਜੀ, ਤੁਸੀਂ ਦੇਖਿਆ ਹੀ ਹੈ ਕਿ ਜਿਵੇਂ ਹੁਣ ਆਹ ਪਾਣੀ ਹੈ ਕਾਫੀ ਗੰਦਾ ਆ, ਹਨਾ, ਕਿਹੜੀਆਂ ਪ੍ਰੋਬਲਮਸ ਜ਼ਿਆਦਾ ਆ ਰਹੀਆਂ ਨੇ?
ਜੀ, ਬਹੁਤ ਗੰਦਾ ਪਾਣੀ ਹੈ ਜੀ। ਸਾਨੂੰ 10 ਸਾਲ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀਆਂ ਜੀ। ਆਹ ਦੇਖੋ, ਇਹ ਮੇਰਾ ਖੇਤ ਹੈ ਜੀ। ਇਹ ਨਹਿਰ ਦੇ ਥੱਲੇ ਦੀ ਰਿਸ ਕੇ ਪਾਣੀ ਸਾਰਾ ਮੇਰੇ ਖੇਤ ਦੇ ਵਿੱਚ ਆ ਰਿਹਾ ਤੇ ਮੇਰੀ ਫਸਲ ਖਰਾਬ ਹੋ ਰਹੀ ਹੈ ਜੀ। ਨਿਰਾ ਪੂਰਾ ਬਿਮਾਰੀਆਂ ਦਾ ਘਰ ਇਹੀ। ਅਸੀਂ ਚਾਰਾ ਪਸ਼ੂਆਂ ਨੂੰ ਪਾਉਣਾ, ਜਦੋਂ ਪਸ਼ੂਆਂ ਨੇ ਖਾਣਾ ਹੈ, ਇਹ ਬਿਮਾਰੀ ਦਾ ਘਰ ਹੈ ਜੀ। ਤੇ ਪਸ਼ੂਆਂ ਤੋਂ ਖਾਣ ਤੋਂ ਬਾਅਦ ਜਦੋਂ ਅਸੀਂ ਉਹਨਾਂ ਦੀ ਦੁੱਧ ਦੀ ਚੁਆਈ ਕਰਨੀ, ਉਹ ਕਿਹਨੇ ਪੀਣਾ ਜੀ? ਅਸੀਂ ਪੀਣਾ, ਸਾਡੇ ਬੱਚਿਆਂ ਨੇ ਪੀਣਾ ਤੇ ਸਾਡੇ ਪੰਜਾਬ ਦੇ ਲੋਕਾਂ ਨੇ ਪੀਣਾ। ਇਹ ਸਿੱਧਾ ਸਿੱਧਾ ਬਿਮਾਰੀਆਂ ਦਾ ਭਿਆਨਕ ਰੋਗ ਜਿਵੇਂ ਕੈਂਸਰ ਜਾਂ ਕਾਲਾ ਪੀਲੀਆ, ਇਹਨਾਂ ਰੋਗਾਂ ਨੂੰ ਸਿੱਧਾ ਸਿੱਧਾ ਸੱਦਾ ਜੀ।
ਤੁਹਾਡੀ ਸਰਕਾਰ ਨਾਲ ਜਾਂ ਕਿਸੇ ਹੋਰ ਲੀਡਰ ਨਾਲ ਮੀਟਿੰਗ ਜਾਂ ਗੱਲਬਾਤ ਹੋਈ ਹੈ?
ਬਹੁਤ ਜ਼ਿਆਦਾ ਮੀਟਿੰਗਾਂ ਹੋਈਆਂ ਜੀ। ਇੱਥੇ ਪੱਤਰਕਾਰ ਵੀ ਬਹੁਤ ਆਏ, ਬਹੁਤ ਭਰਾ ਆਏ, ਬਹੁਤ ਨੇ ਇੰਟਰਵਿਊਆਂ ਵੀ ਕਰੀਆਂ ਜੀ, ਪਰ ਸਾਡਾ ਇਹ ਜਿਹੜਾ ਪਾਣੀ ਦਾ ਮਸਲਾ ਕਿਸੇ ਨੇ ਕੋਈ ਹੱਲ ਨਹੀਂ ਕਰਿਆ ਜੀ। ਇਹ ਪਿਛਲੇ 8-10 ਸਾਲਾਂ ਤੋਂ ਐਵੇਂ ਹੀ ਆ। ਕਦੇ ਪਿਛਲੇ ਸਾਲ ਜਦੋਂ ਹੜ੍ਹ ਆਏ ਤੇ ਉਦੋਂ ਨਗਾਮੇ ਕੋਲ ਨਹਿਰ ਵੀ ਟੁੱਟੀ ਹੈ ਜੀ, ਕਾਫੀ ਪਿੰਡਾਂ ਨੂੰ ਪ੍ਰਭਾਵਿਤ ਕਰਿਆ। ਫਤਿਹਗੜ੍ਹ ਸਾਹਿਬ ਪਵਿੱਤਰ ਧਰਤੀ ਤੇ ਉੱਥੇ ਵੀ ਪਾਣੀ ਗਿਆ ਜੀ। ਤੇ ਫਿਰ ਉਹ ਪਿੰਡਾਂ ਨੇ ਕਿਸੇ ਨੇ ਕੋਈ ਬਾਂਹ ਨਹੀਂ ਫੜੀ। 8-10 ਪਿੰਡਾਂ ਨੇ ਇਕੱਠੇ ਹੋ ਕੇ ਤੇ ਉੱਥੇ ਬੰਨ ਲਾਇਆ ਗਿਆ ਨਹਿਰ ਦੇ ਵਿੱਚ। ਉਹ ਪਿੰਡਾਂ ਨੇ ਆਪਣਾ ਮਸਲਾ ਹੱਲ ਕਰਿਆ ਜੀ, ਬੰਨ ਲਾਤਾ ਤੇ ਇਹ ਨਹਿਰ ਮੁੜ ਕੇ ਭਰ ਕੇ ਖੜ ਗਈ। ਇਹ ਪਾਣੀ ਸਾਨੂੰ ਖਰੜ ਔਰ ਮੋਹਾਲੀ ਜਿਹੜੀ ਕੈਬਨਿਟ ਮੰਤਰੀ ਆ ਆਪਣੇ ਗਗਨ ਅਮਲੋਈ, ਅਸੀਂ ਉਹਨਾਂ ਕੋਲ ਜਾ ਕੇ ਵੀ ਇਹਦੇ ਬਾਰੇ ਬੇਨਤੀ ਕਰੀ, ਪਰ ਉਹਨਾਂ ਨੇ ਵੀ ਸਾਡੀ ਕੋਈ ਬਾਂਹ ਨਹੀਂ ਫੜੀ। ਕਿਸੇ ਨੇ ਨਹੀਂ ਸੋਚਿਆ ਵੀ ਇਹ ਪੰਜਾਬ ਦਾ ਮਸਲਾ ਹੈ। ਘੱਟੋ ਘੱਟ 40 ਪਿੰਡਾਂ ਦੀ ਧਰਤੀ ਨੂੰ ਇਹ ਗੰਦਾ ਕਰ ਰਿਹਾ, 40 ਪਿੰਡਾਂ 'ਚ ਰੋਗ ਆ ਰਹੇ।
ਫਿਰ ਤੁਸੀਂ ਗੱਲ ਕਰੀਏ ਓਵਰਫਲੋ ਦੀ, ਜੇ ਤਾਂ ਓਵਰਫਲੋ ਹੁੰਦਾ ਹੈ ਫਿਰ ਤਾਂ ਕਾਫੀ ਨੁਕਸਾਨ ਹੋ ਜਾਂਦਾ ਹੋਣਾ।
ਘੱਟੋ ਘੱਟ ਜੀ 40 ਪਿੰਡਾਂ ਦਾ ਨੁਕਸਾਨ ਹੋਣਾ। ਜੇ ਮੰਨ ਲਓ ਇਹ ਫਤਿਹਗੜ੍ਹ ਸਾਹਿਬ ਵੱਲ ਨੂੰ ਟੁੱਟਦੀ ਆ ਤਾਂ ਲਾ ਲਓ ਵੀ ਸਰਹੰਦ, ਫਤਿਹਗੜ੍ਹ ਸਾਹਿਬ, ਵਾਇਆ ਪਟਿਆਲੇ ਤੱਕ ਇਹਦਾ ਪਾਣੀ ਜਾਣਾ ਜੀ। ਇੰਨਾ ਕੁ ਜ਼ਿਆਦਾ ਪਾਣੀ ਆ। ਇਹ ਕੈਮਰੇ ਦੀ ਨਿਗਾਹ 'ਚ ਥੋੜਾ ਲੱਗਦਾ ਹੋਣਾ, ਪਰ ਸਾਨੂੰ ਪਤਾ ਅਸੀਂ ਇੱਥੇ ਬਹੁਤ ਦੇਰ ਤੋਂ ਰਹਿੰਦੇ, ਕਿੰਨੀ ਡੂੰਘਾਈ ਆ, ਕਿੰਨਾ ਇਹਦੇ ਵਿੱਚ ਪਾਣੀ ਆ ਜੀ। ਜਾਂ ਸਾਡੇ ਰੋਪੜ ਸਾਈਡ ਨੂੰ ਆਉਂਦਾ ਤਾਂ ਇੱਧਰ ਨੂੰ 30 35 ਪਿੰਡ ਇਹਨੇ ਤਬਾਹ ਕਰ ਦੇਣੇ, ਜੋ ਕਿ ਸਾਡੀ ਫਸਲ ਦਾ ਵੀ, ਫਸਲਾਂ ਅੱਗੇ ਤਬਾਹ ਹੋਈਆਂ, ਸਾਨੂੰ ਕਿੰਨਾ ਕੁ ਮੁਆਵਜ਼ਾ ਮਿਲਿਆ? ਮੁੜ ਕੇ ਸਰਕਾਰਾਂ ਵਾਅਦੇ ਕਰਕੇ ਚਲੇ ਜਾਂਦੀਆਂ, ਜਿਹੜਾ ਕਿ ਸਾਨੂੰ ਅੱਜ ਤੱਕ ਨਹੀਂ ਮਿਲਿਆ। ਹੁਣ ਪਿਛਲੇ ਸਾਲ ਉਰੇ ਪਾਣੀ ਆਇਆ ਮੈਡਮ ਜੀ, ਜੋ ਵੀ ਤੁਸੀਂ ਇਹ ਦੇਖਦੇ ਆ ਏਰੀਆ ਸਾਰਾ ਪਾਣੀ ਨਾਲ ਭਰਿਆ ਹੋਇਆ, ਤਾਂ ਸਾਡੇ ਕੋਲ ਵੀਡੀਓ ਆ, ਉਹ ਸਾਡੀਆਂ ਸੜਕਾਂ ਵੀ ਟੁੱਟੀਆਂ। ਮੁੜ ਕੇ ਇੱਥੇ ਕਿਸੇ ਲੀਡਰ ਨੇ ਸਾਡੀ ਬਾਂਹ ਨਹੀਂ ਫੜੀ, ਨਾ ਉਹ ਸੜਕਾਂ ਤੇ ਮਿੱਟੀ ਪਈ। ਸਾਡੇ ਇੱਥੇ ਚਰਨਜੀਤ ਚੰਨੀ ਆਮ ਦੇ MLA ਆ, ਉਹਨਾਂ ਨੇ ਵੀ ਜਿੱਦਣ ਦੀ ਸਰਕਾਰ ਬਣੀ ਸਾਡੇ ਪਿੰਡਾਂ ਜਾ ਕੇ ਸਾਡਾ ਹੱਲ ਨਹੀਂ ਪੁੱਛਿਆ। ਹੁਣ ਇਲੈਕਸ਼ਨਾਂ ਦੇ ਟਾਈਮ ਆਏ ਸਾਡੇ ਪਿੰਡ, ਨਾਲ ਕੰਗ ਵੀ ਸੀਗੇ ਜਿਹੜੇ ਲੋਕ ਸਭਾ ਦੀ ਸੀਟ ਲੜ ਰਹੇ ਆ। ਜੇ ਅਸੀਂ ਉਹਨਾਂ ਨਾਲ ਗੱਲ ਕਰਨੀ ਚਾਹੀ ਤਾਂ ਜਿਹੜੇ ਮੋਦਪੁਰ ਮੁਰਲੇ ਲੋਕ ਆ, ਉਹ ਸਾਨੂੰ ਗੱਲ ਕਰਨ ਵੀ ਨਹੀਂ ਦਿੰਦੇ ਵੀ ਆਪਣੇ ਮਸਲੇ ਹੱਲ। ਸਾਡਾ ਤਾਂ ਜੀ ਬਹੁਤ ਗੰਭੀਰ ਮਸਲਾ, ਜੇ ਇਹ ਟੁੱਟਦੀ ਆ ਤਾਂ ਸਾਡੇ ਸਾਰੀ ਤਬਾਹੀ ਹੁੰਦੀ ਆ ਫਸਲ ਦੀ। ਆ ਮੇਰਾ ਨਾਲ ਘਰ ਆ ਜੀ, ਆਪਣੇ ਕੈਮਰਾਮੈਨ ਦੀ ਬੈਕ ਸਾਈਡ ਤੇ, ਜੇ ਆਪਾਂ ਇਹਦਾ ਟਿਊਬਵੈੱਲ ਮੈਂ ਤੁਹਾਨੂੰ ਚਲਾ ਕੇ ਦਿਖਾਉਂਦਾ ਜੀ, ਤੁਸੀਂ ਪਾਣੀ ਨਹੀਂ ਪੀ ਸਕਦੇ ਜੀ। ਇਹ ਤਾਂ ਇੱਕ RO ਲੱਗੇ ਆ ਸਾਡੇ ਘਰਾਂ 'ਚ, ਜਿਹੜਾ ਅਸੀਂ ਪਾਣੀ ਪੀ ਸਕਦੇ ਹਾਂ, ਆਪਣੀ ਪਿਆਸ ਬੁਝਾ ਦਈਏ। ਜਿਹੜੇ ਨਾਲ ਦੇ ਲਾਗ ਲਾਗ ਬੋਰ ਹੈ, ਇੰਨਾ ਕੁ ਗੰਦਾ ਪਾਣੀ ਆ ਇਹਨਾਂ ਦਾ ਵੀ ਬੰਦੇ ਨੂੰ ਪੀਣਾ ਵੀ ਮੁਸ਼ਕਲ ਹੁੰਦਾ। ਹੁਣ ਅਸੀਂ ਖੇਤਾਂ 'ਚ ਕੰਮ ਕਰਨਾ ਜੀ, ਪਾਣੀ ਸਾਨੂੰ ਘਰੇ ਜਾਣਾ ਪੈਂਦਾ, ਘਰ ਤੋਂ ਬੋਤਲਾਂ ਭਰ ਕੇ ਲਿਆਉਣੀਆਂ ਪੈਂਦੀਆਂ ਜੀ।
ਫਿਰ ਇਸ ਤਰ੍ਹਾਂ ਤਾਂ ਲੋਕ ਕਾਫੀ ਬਿਮਾਰੀਆਂ ਦਾ ਵੀ ਸ਼ਿਕਾਰ ਹੁੰਦੇ ਹੋਣੇ ਆ।
ਹਾਂਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਜਿਵੇਂ ਕਾਲਾ ਪੀਲੀਆ ਹੋ ਗਿਆ ਜਾਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਿਨ੍ਹਾਂ ਦਾ ਕੋਈ ਇਲਾਜ ਵੀ ਨਹੀਂ। ਅੱਜ ਕੱਲ੍ਹ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਇਲਾਜ ਕਰਾਉਣਾ। ਇਲਾਜ ਤਾਂ ਕੋਈ ਛੋਟੀ ਬਿਮਾਰੀ ਹੋਵੇ, ਆਮ ਗਰੀਬ ਬੰਦਾ ਉਹਦਾ ਵੀ ਨਹੀਂ ਕਰਾ ਸਕਦਾ। ਇੰਨੇ ਭਿਆਨਕ ਰੋਗਾਂ ਦਾ ਅਗਲਾ ਕਿੱਥੋਂ ਕਰਾ ਲੂਗਾ ਜੀ?
ਤੇ ਤੁਹਾਨੂੰ ਆਮ ਆਦਮੀ ਪਾਰਟੀ ਤੋਂ ਕੋਈ ਆਸ ਹੈਗੀ ਆ?
ਬਿਲਕੁਲ ਨਹੀਂ ਜੀ। ਜਿਨ੍ਹਾਂ ਨੇ ਸਾਡੀ 2 ਸਾਲ ਹੋ ਗਏ ਹੁਣ ਤੱਕ ਬਾਂਹ ਨਹੀਂ ਫੜੀ, ਮੈਨੂੰ ਤਾਂ ਨਹੀਂ ਲੱਗਦਾ ਜੀ ਸਾਡਾ ਕੋਈ ਹੱਲ ਹੋਊਗਾ ਜੀ। ਕਾਫੀ ਵਾਰ ਉਰੇ ਪੱਤਰਕਾਰ ਵੀਰ ਜਾਂ ਲੀਡਰ ਵੀ ਆਲੇ, ਉਹਨਾਂ ਨੇ ਵੀ ਇੱਥੇ ਇੰਟਰਵਿਊਆਂ ਆਉਂਦੇ ਆ, ਆਪਣਾ ਕ੍ਰੈਡਿਟ ਲੈਣ ਦੀ ਵਾਰ ਵੀਡੀਓ ਬਣਾਉਂਦੇ ਆ, ਵੀਡੀਓ ਬਣਾ ਕੇ ਚਲੇ ਜਾਂਦੇ ਜੀ। ਸਾਡਾ ਕੋਈ ਹੱਲ ਨਹੀਂ ਜੀ ਹੋਇਆ।
ਮਤਲਬ ਕੋਈ ਹੱਲ ਨਹੀਂ ਹੋ ਰਿਹਾ?
ਨਹੀਂ ਜੀ ਹੋ ਰਿਹਾ, 8-10 ਸਾਲ ਤੋਂ ਐਵੇਂ ਹੀ ਆ, ਗੰਦਾ ਪਾਣੀ ਹੈ ਜੀ। ਜਿੰਨੇ ਵੀ ਲਾਗ ਲਾਗ ਬੋਰ ਹੈ, ਜਿਹੜੇ ਅੱਜ ਤੋਂ 30 40 ਸਾਲ ਪਹਿਲਾਂ ਤੁਸੀਂ ਸੁਣਿਆ ਹੋਣਾ ਜੀ ਖੂਹ ਹੁੰਦੇ ਸੀਗੇ ਪਾਣੀ ਵਾਲੇ, ਜਿਹੜੇ ਉਹ ਅੱਜ ਤੋਂ 20 ਸਾਲ ਪਹਿਲਾਂ ਸੁੱਕ ਗਏ, ਮਤਲਬ ਉਹਨਾਂ 'ਚ ਪਾਣੀ ਨਹੀਂ। ਅੱਜ ਜਿਹੜੇ ਇਹਦੇ ਨਹਿਰ ਦੇ SYL ਦੇ ਨਾਲ ਨਾਲ ਖੂਹ ਹੈ, ਉਹਨਾਂ 'ਚ ਵੀ 5-5 ਫੁੱਟ ਪਾਣੀ ਆ ਗਿਆ ਜੀ। ਉਹ ਕਿੱਥੋਂ ਆ ਗਿਆ ਜਦ ਧਰਤੀ 'ਚ ਤਾਂ ਸੇਮ ਨਹੀਂ ਹੈਗੀ? ਇਹ ਸਿਰਫ SYL ਦੀ ਦੇਣ ਆ ਵੀ ਇਹਦਾ ਗੰਦਾ ਪਾਣੀ ਸਾਰਾ ਖੂਹਾਂ 'ਚ ਆ ਰਿਹਾ। ਜੇ ਉਹ ਖੂਹਾਂ 'ਚ ਪਾਣੀ ਹੈ ਤਾਂ ਸਾਡੀ ਧਰਤੀ 'ਚ ਵੀ ਪਾਣੀ ਹੈ।
ਜੀ, ਤੁਸੀਂ ਆਪਣੀ ਫਸਲ ਦੀ ਗੱਲ ਕਰੀਏ ਤਾਂ ਦੇਖਿਆ ਜਾਵੇ ਤਾਂ ਤੁਹਾਨੂੰ ਕਾਫੀ ਨੁਕਸਾਨ ਵੀ ਹੋਇਆ ਤੇ ਸਰਕਾਰ ਨੇ ਤੁਹਾਡੀ ਕੋਈ ਬਾਂਹ ਨਹੀਂ ਫੜੀ ਜਾਂ ਮੁਆਵਜ਼ਾ?
ਬਿਲਕੁਲ ਨਹੀਂ। ਮੁਆਵਜ਼ਾ ਤਾਂ ਅੱਗੇ ਸਾਡੀਆਂ ਜੀਰੀਆਂ ਖਰਾਬ ਹੋ ਗਈਆਂ, ਕਣਕਾਂ ਖਰਾਬ ਹੋ ਗਈਆਂ, ਉਹਨਾਂ ਦਾ ਨਹੀਂ ਆਇਆ। ਆ ਕਹਿੰਦੇ ਤੇ ਅਸੀਂ ਮੁਰਗੀ ਮਰੇ ਦੇ ਵੀ ਪੈਸੇ ਦੇਣੇ, ਸਾਨੂੰ ਤਾਂ ਕਿਸੇ ਦੇ ਨਹੀਂ ਜੀ ਆਏ। ਸਾਨੂੰ ਤਾਂ ਫਸਲ ਦੇ ਨਹੀਂ ਆਏ, ਮੁਰਗੀ ਦਾ ਇੱਕ ਪਾਸੇ ਜੀ ਆ। ਬਾਕੀ ਤੁਹਾਨੂੰ ਮੇਰੀ ਫਸਲ ਬਰਸੀਨ ਦਿਖਦੀ ਹੋਈ, ਇੰਨੀ ਅਸੀਂ ਵੱਢੀ ਹੋਣੀ 6 ਮਹੀਨੇ ਤੋਂ ਹੋ ਗਈ। ਸਾਡਾ ਤਾਂ ਕਾਫੀ ਨੁਕਸਾਨ ਹੋ ਰਿਹਾ ਜੀ, ਸਾਡੀ ਕੋਈ ਬਾਂਹ ਨਹੀਂ ਜੀ ਫੜਦਾ।
ਜੀ, ਸੋ ਧੰਨਵਾਦ ਕਰਦੇ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।